ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਬਹੁਤ ਬਹੁਤ ਤਰੱਕੀਆਂ ਕਰੋ ਤੇ ਪ੍ਰਮਾਤਮਾ ਸਭ ਦੇ ਘਰੇ ਖੁਸ਼ੀਆਂ ਲਿਆਵੇ, ਤੰਦਰੁਸਤੀਆਂ ਲਿਆਵੇ, ਚੜ੍ਹਦੀ ਕਲਾ 'ਚ ਰੱਖੇ। ਮੇਰੀ ਅਰਦਾਸ ਹੈ ਵੀ ਪ੍ਰਮਾਤਮਾ ਸਭ ਨੂੰ ਖੁਸ਼ੀਆਂ ਦੇਵੇ। ਤੇ ਅੱਜ ਆਪਾਂ ਗੱਲ ਕਰਦੇ ਹਾਂ ਜੀ ਅਲਸਰ ਬਾਰੇ, ਕਿਉਂਕਿ ਅਲਸਰ ਬਾਰੇ ਮੈਨੂੰ ਬਹੁਤ ਜ਼ਿਆਦਾ ਫੋਨ ਮੈਸੇਜ ਆਉਣ ਲੱਗ ਗਏ ਕਿ ਵੀ ਮੈਨੂੰ ਅਲਸਰ ਸੀ ਬਿਮਾਰੀ, ਮੈਨੂੰ ਆਪ ਨੂੰ ਖੁਦ ਨੂੰ ਅਲਸਰ ਸੀਗੀ। ਮੇਰੀ ਅਲਸਰ ਟੁੱਟ ਚੁੱਕੀ ਹੈ ਅਤੇ ਮੈਨੂੰ ਚਾਰ ਪੰਜ ਸਾਲ ਹੋ ਗਏ, ਮੈਂ ਦਵਾਈ ਕੋਈ ਦਵਾਈ ਨਹੀਂ ਖਾਂਦੀ ਅਲਸਰ ਦੀ, ਮੈਂ ਬਿਲਕੁਲ ਠੀਕ ਹਾਂ। ਇੱਕ ਵਾਰੀ ਫਲੱਸ਼ ਜਾਂਦੀ ਹਾਂ ਅਤੇ ਹੁਣ ਮੈਨੂੰ ਕੋਈ ਪ੍ਰੋਬਲਮ ਨਹੀਂ। ਅਤੇ ਹੁਣ ਤੁਹਾਡੇ ਬਾਹਲਾ ਕਹਿ, ਵੈਸੇ ਤਾਂ ਮੈਂ ਤੁਹਾਨੂੰ ਅਲਸਰ ਬਾਰੇ ਬਹੁਤ ਦੱਸਿਆ ਇੱਕ ਵੀਡੀਓ 'ਚ, ਪਰ ਚਲੋ ਕੋਈ ਗੱਲ ਨਹੀਂ, ਦੁਬਾਰੇ ਦੱਸ ਦਿੰਦੀ ਹਾਂ ਵੀ ਮੈਂ ਅਲਸਰ ਦਾ ਇਲਾਜ ਆਪਣਾ ਕਿਵੇਂ ਕੀਤਾ। ਅਲਸਰ ਦਾ ਸਭ ਤੋਂ ਵੱਡਾ ਇਲਾਜ ਹੈ ਵੀ ਇੱਕ ਤਾਂ ਦੁੱਧ ਤੋਂ ਬਣੀਆਂ ਚੀਜ਼ਾਂ ਛੱਡ ਦਿਓ। ਜੇ ਤੁਸੀਂ ਖਾਣਾ ਤਾਂ ਤੁਸੀਂ ਅੱਧਾ ਚਮਚਾ ਮੱਖਣੀ ਦਾ, ਤਾਜ਼ੀ ਮੱਖਣੀ ਦਾ ਪਾ ਕੇ ਖਾ ਸਕਦੇ ਹੋ, ਜਿਵੇਂ ਆਪਾਂ ਘਰਾਂ ਦੇ ਵਿੱਚ ਕਰੀਮ ਕਰੂਮ ਅਤੇ ਬਣਾਉਂਦੇ ਰਹਿੰਦੇ ਹੋ ਮੱਖਣੀਆਂ ਮੁੱਖਣੀਆਂ ਜਿਹੀਆਂ ਉਵੇਂ। ਅਤੇ ਦੂਜੇ ਨੰਬਰ 'ਤੇ ਤੁਸੀਂ ਵੀ ਤਾਜ਼ੀ ਦਹੀਂ ਜਮਾ ਕੇ ਉਹਦੀ ਕੱਚੀ ਲੱਸੀ ਜਿਹੀ ਬਣਾ ਕੇ, ਪਤਲੀ ਜਿਹੀ ਲੱਸੀ, ਉਹ ਲੈ ਸਕਦੇ ਹੋ, ਪਰ ਦੁੱਧ ਨਾ ਪੀਓ। ਦੁੱਧ, ਪਨੀਰ, ਭਾਰੀਆਂ ਚੀਜ਼ਾਂ, ਛੋਲਿਆਂ ਦੀ ਦਾਲ, ਜਿਹੜੀ ਹੈਵੀ ਦਾਲ ਹੈ, ਉਹ ਵੀ ਨਾ ਖਾਓ, ਪਚਾਉਂਦਾ ਨਹੀਂ। ਜਦੋਂ ਆਪਣਾ ਸਰੀਰ ਪੇਟ ਕਮਜ਼ੋਰ ਹੋ ਜਾਏ, ਕਿਸੇ ਨੂੰ ਚੰਗੇ ਭਲੇ ਨੂੰ ਵੀ ਕੋਈ ਪੇਟ ਦਾ ਰੋਗ ਆ ਨਾ, ਤਾਂ ਮਤਲਬ ਹੈਵੀ ਚੀਜ਼ ਕੋਈ ਨਾ ਖਾਓ, ਉਦੋਂ ਹਲਕਾ ਖਾਓ। ਤੁਸੀਂ ਆਪਦਾ ਇਲਾਜ ਆਪ ਕਰ ਸਕਦੇ ਹੋ। ਅਤੇ ਇੱਕ ਮੈਂ ਪਾਊਡਰ ਬਣਾਇਆ ਸੀ ਅਲਸਰ ਦੀ ਬਿਮਾਰੀ ਵਾਸਤੇ ਘਰੇ, ਉਹ ਮੈਂ ਤੁਹਾਨੂੰ ਦੱਸਦੀ ਹਾਂ। ਤਿੰਨ ਚਾਰ ਚੀਜ਼ਾਂ ਸੀਗੀਆਂ। ਇੱਕ ਤਾਂ ਸੀ ਸੌਂਫ ਅਤੇ ਸੌਂਠ, ਜਾਣੀ ਕਿ ਸੁੱਕਾ ਆਦਾ ਜਿਹਾ ਸੌਂਫ, ਸੌਂਠ, ਮਿਸਰੀ ਅਤੇ ਬਿੱਲ ਪੱਤਰ। ਇਹਨਾਂ ਨੂੰ ਚਾਰੇ ਚੀਜ਼ਾਂ ਨੂੰ ਨਾ, ਮਤਲਬ ਬਿੱਲ ਪੱਤਰ ਅਤੇ ਸੌਂਫ ਤਾਂ ਬਰਾਬਰ ਲੈ ਲਏ, ਜਿਵੇਂ ਸੌ ਸੌ ਗ੍ਰਾਮ ਲੈ ਲਏ, ਅਤੇ ਜਿਹੜੀ ਸੌਂਠ ਹੈ ਉਹ ਵਿੱਚ ਸਿਰਫ ਪੰਜਾਹ ਕੁ ਗ੍ਰਾਮ ਪਾਵੇ ਅਤੇ ਪੰਜਾਹ ਕੁ ਗ੍ਰਾਮ ਪਾ ਲਏ ਮਿਸਰੀ। ਇਹਨੂੰ ਪਾਊਡਰ ਬਣਾ ਕੇ ਰੱਖ ਲਓ। ਇੱਕ ਚਮਚਾ ਤੜਕੇ, ਇੱਕ ਆਥਣੇ ਪਾਣੀ ਨਾਲ ਲੈ ਲਿਆ ਕਰੋ ਰੋਟੀ ਤੋਂ ਬਾਅਦ। ਇਹ ਅਲਸਰ ਲਈ, ਪੇਟ ਲਈ ਬਹੁਤ ਜ਼ਿਆਦਾ ਚੰਗੀ ਹੈ। ਅਤੇ ਇੱਕ ਮੈਂ ਆਯੁਰਵੈਦਿਕ ਦੀ ਨਾ ਸ਼ੀਸ਼ੀ ਸੀ, ਬਾਹਲੀ ਚੰਗੀ ਆ ਉਹ ਪੇਟ ਲਈ। ਮੈਨੂੰ ਨਾਮ ਯਾਦ ਕਰ ਲੈਣ ਦੇ, ਜਾਂ ਮੈਂ ਮੇਰੇ ਡਾਕਟਰ ਨੂੰ ਪੁੱਛ ਕੇ ਦੱਸੂੰਗੀ, ਜਿੱਥੇ ਮੈਂ ਆਯੁਰਵੈਦਿਕ ਦਾ ਮਤਲਬ ਕੰਮ ਵੀ ਸਿੱਖਿਆ ਉਹਨਾਂ ਕੋਲੇ ਸਾਲ ਡੇਢ ਸਾਲ। ਉਹਨੂੰ ਮੈਂ ਪੁੱਛਾਂਗੀ ਡਾਕਟਰ ਸਾਹਿਬ ਨੂੰ, ਮੈਂ ਨਾਂ ਭੁੱਲ ਗਈ ਉਹਦਾ ਨਾਂ, ਪਤਾ ਨਹੀਂ ਕੀ ਸੀ ਦਵਾਈ ਦਾ, ਪਤਾ ਤਾਂ ਕੁੰਟ ਜਾਂ ਰਿਸ਼ਟ ਸੀ, ਇਹੋ ਜਿਹਾ ਕੁਛ ਨਾਮ ਸੀ ਉਹਦਾ, ਮੈਂ ਯਾਦ ਕਰਕੇ ਦੱਸੂੰਗੀ। ਉਹ ਸੀਸੀ ਆਯੁਰਵੈਦਿਕ ਤੋਂ ਆਉਂਦੀ ਹੈ, ਉਹਦੇ ਦੋ ਚਮਚੇ ਆਥਣੇ, ਦੋ ਤੜਕੇ ਜ਼ਰੂਰ ਲਓ। ਪੇਟ ਵਾਸਤੇ ਐਡੀ ਤਕੜੀ ਚੀਜ਼ ਹੈ, ਛੱਡ ਦੇ ਗੱਲਾਂ। ਜਿਨ੍ਹਾਂ ਨੂੰ ਪੇਟ ਹੈ, ਮੈਂ ਪੀਂਦੀ ਰਹੀ ਹਾਂ ਅਲਸਰ ਵੇਲੇ, ਮੈਂ ਪੀਤੀਆਂ ਉਹ ਸ਼ੀਸ਼ੀਆਂ ਵਾਧੂ ਪੀਤੀਆਂ, ਪੰਜ ਛੇ ਪੀ ਗਈ ਸੀਗੀ। ਅਤੇ ਉਹਦੇ ਨਾਲ ਇੱਕ ਤਾਂ ਆਪਣੀਆਂ ਲੈਟਰੀਨਾਂ ਕੰਟਰੋਲ ਹੁੰਦੀਆਂ, ਇੱਕ ਅੰਤੜੀਆਂ ਨੂੰ ਤਾਕਤ ਮਿਲਦੀ ਹੈ, ਉਹ ਦੇਸੀ ਦਵਾਈ ਹੁੰਦੀ ਹੈ। ਅਤੇ ਦੂਜੇ ਨੰਬਰ ਡੇਲੀ ਹਲਦੀ ਪੀਣੀ ਹੈ।
ਭਾਵੇਂ ਤਾਂ ਉਹ ਹਲਦੀ ਤੁਸੀਂ ਪਾਣੀ 'ਚ ਪਾ ਕੇ ਪੀਓ, ਭਾਵੇਂ ਤੁਸੀਂ ਉਹ ਪਤਲਾ ਜਿਹਾ ਦੁੱਧ ਕਰਕੇ ਉਹਦੇ 'ਚ ਪਾ ਕੇ ਪੀ ਲਓ, ਪਾਣੀ ਵਰਗਾ ਦੁੱਧ ਜਿਹਾ ਕਰਕੇ, ਅਤੇ ਚਾਹੇ ਤੁਸੀਂ ਜਿਹੜੀ ਆ ਦਹੀਂ ਤੋਂ ਲੱਸੀ ਬਣਾਉਂਦੇ ਹੋ ਉਹਦੇ ਵਿੱਚ ਪਾ ਕੇ ਪੀਓ। ਇਹ ਚੀਜ਼ਾਂ ਜ਼ਰੂਰ ਖਾਣੀਆਂ ਅਲਸਰ ਦੇ ਮਰੀਜ਼ਾਂ ਨੇ। ਅਤੇ ਕੱਚੀਆਂ ਚੀਜ਼ਾਂ ਬੰਦ ਕਰ ਦਿਓ, ਜਾਣੀ ਕਿ ਸਲਾਦ ਬਿਲਕੁਲ ਬੰਦ ਕਰ ਦਿਓ ਜਿਨ੍ਹਾਂ ਨੂੰ ਅਲਸਰ ਦੀ ਬਿਮਾਰੀ ਹੈ। ਤੁਸੀਂ ਫਰੂਟ ਖਾ ਲਓ, ਕੇਲਾ, ਸੇਬ ਖਾ ਲਓ, ਪਪੀਤਾ ਖਾ ਲਓ, ਨਿੰਬੂ ਹੋ ਗਿਆ, ਜਿਵੇਂ ਕਿੰਨੂ ਹੋ ਗਿਆ, ਇਹ ਇਹ ਚੀਜ਼ ਨਾ ਖਾਓ। ਜਿਹੜੇ ਅਲਸਰ ਦੇ ਮਰੀਜ਼ ਆ, ਮੈਂ ਉਹਨਾਂ ਵਾਸਤੇ ਕਹਿ ਰਹੀ ਹਾਂ। ਇਹ ਮੈਂ ਚੀਜ਼ਾਂ ਆਪ ਛੱਡ ਕੇ ਤੰਦਰੁਸਤ ਹੋਈ ਹਾਂ, ਆਪਦਾ ਇਲਾਜ ਆਪ ਕੀਤਾ। ਅੱਜ ਮੈਂ ਕੋਈ ਅਲਸਰ ਦੀ ਬਿਮਾਰੀ ਨਹੀਂ ਖਾਂਦੀ, ਦਵਾਈ ਨਹੀਂ ਖਾਂਦੀ। ਮੇਰੇ ਕੋਲੇ ਮੇਰੀਆਂ ਰਿਪੋਰਟਾਂ ਵੀ ਪਈਆਂ ਅਲਸਰ ਦੀਆਂ, ਜਿਹੜੀਆਂ ਡਾਕਟਰ ਪਿੰਦਰ ਸਿੱਧੂ ਦੀਆਂ ਕੀਤੀਆਂ ਹੋਈਆਂ, ਮੇਰੀਆਂ ਐਂਡੋਸਕੋਪੀ ਵਗੈਰਾ ਸਭ ਹੋਈਆਂ ਹੋਈਆਂ। ਅਤੇ ਕੋਈ ਵੀ ਚੀਜ਼ ਆ, ਪੇਟ ਦਾ ਰੋਗੀ ਰੱਜ ਕੇ ਨਾ ਖਾਵੇ, ਥੋੜ੍ਹੀ ਥੋੜ੍ਹੀ ਕਰਕੇ ਖਾਵੇ। ਰੋਟੀ ਉਹ ਵੀ ਥੋੜ੍ਹੀ ਖਾਵੇ। ਜਦ ਤਾਂ ਮੈਂ ਕਹਿੰਦੀ ਹਾਂ ਵੀ ਜਿਹੜੀ ਤੁਹਾਡੀ ਰੋਟੀ ਹੈ, ਰੋਟੀ ਖਾਂਦੇ ਉਹਦੇ ਵਿੱਚ ਥੋੜ੍ਹਾ ਜਿਹਾ ਬੇਸਣ ਮਿਕਸ ਕਰਕੇ ਖਾਣ ਲੱਗ ਜਾਓ, ਅਤੇ ਜਿਹੜੀ ਤੁਹਾਡੀ ਸਬਜ਼ੀ ਹੈ ਉਹਦੇ ਵਿੱਚ ਲਿਮਟ 'ਚ ਮਸਾਲੇ ਪਾਓ ਅਤੇ ਸੈਂਧਾ ਨਮਕ ਖਾਓ ਅਤੇ ਕਾਲੀ ਮਿਰਚ ਪਾਓ, ਕਾਲੀ ਮਿਰਚ ਪਾਓ ਸਬਜ਼ੀ 'ਚ ਆਪਦੀ 'ਚ, ਬਹੁਤ ਟੇਸਟੀ ਸਬਜ਼ੀ ਬਣਦੀ ਹੈ। ਆਦਤ ਪੈ ਜੂ ਤੁਹਾਨੂੰ ਇਹ ਚੀਜ਼ਾਂ ਖਾਣ ਦੀ। ਅਤੇ ਜਦੋਂ ਸਰਦੀ ਆ ਜਾਂਦੀ ਹੈ, ਠੰਡਾ ਮੌਸਮ ਆ ਜਾਂਦਾ, ਤਾਂ ਪਲੀਜ਼ ਵੀਟ ਗਰਾਸ ਤਿੰਨ ਮਹੀਨੇ ਜ਼ਰੂਰ ਪੀਓ ਪੇਟ ਦੇ ਰੋਗੀ। ਵੀਟ ਗਰਾਸ ਐਡੀ ਤਕੜੀ ਚੀਜ਼ ਹੈ, ਉਹ ਵੀਟ ਗਰਾਸ ਪੀਣ ਨਾਲ ਅਲਸਰ ਟੁੱਟ ਗਈ, ਮਾਈਗ੍ਰੇਨ ਟੁੱਟ ਗਿਆ ਅਤੇ ਸਾਹ ਟੁੱਟ ਗਿਆ। ਮੈਨੂੰ ਸਾਹ ਦਮਾ ਜਿਹਾ ਹੁੰਦਾ ਹੁੰਦਾ ਵੀ ਜੇ ਮੈਂ ਖੱਟਾ ਚੀਜ਼ ਕੁਛ ਵੀ ਖਾ ਲੈਂਦੀ ਸੀ, ਨਾਲ ਦੀ ਨਾਲ ਛਾਤੀ ਛੈਂ ਛੈਂ ਕਰਨ ਲੱਗ ਜਾਂਦੀ ਸੀ। ਅਤੇ ਕੁਛ ਗੱਲਾਂ ਦਾ ਧਿਆਨ ਰੱਖੋ ਵੀਰੇ, ਅਲਸਰ ਦੀ ਬਿਮਾਰੀ ਟੁੱਟ ਜਾਂਦੀ ਹੈ, ਮੇਰੀ ਟੁੱਟੀ ਹੈ ਖਾਣ ਪੀਣ 'ਤੇ। ਇਹ ਇੱਕਦਮ ਨਹੀਂ ਟੁੱਟਦੀ। ਜੇ ਤੁਸੀਂ ਕਹੋ ਵੀ ਤੁਹਾਡੀ ਪੰਜ ਦਿਨਾਂ 'ਚ ਠੀਕ ਹੋ ਜਾਓਗੇ, ਦਸ ਦਿਨਾਂ 'ਚ, ਵੀਹ ਦਿਨਾਂ 'ਚ, ਨਹੀਂ ਵੀਰੇ, ਦੋ ਤਿੰਨ ਮਹੀਨਿਆਂ 'ਚ ਤੁਹਾਡਾ ਪਤਾ ਲੱਗਣ ਲੱਗ ਜਾਂਦਾ ਮੈਨੂੰ ਅਸਰ ਹੋਣ ਲੱਗਿਆ। ਦੋ ਤਿੰਨ ਮਹੀਨਿਆਂ ਤੋਂ ਤੁਹਾਡੀ ਸੈਟਿੰਗ ਹੋਣ ਲੱਗਦੀ ਹੈ, ਇੱਕਦਮ ਨਹੀਂ ਹੁੰਦੀ ਹੁੰਦੀ। ਅਤੇ ਇੱਕ ਤੁਸੀਂ ਖਾ ਇੱਕ ਤੁਸੀਂ ਕੀ ਕਰਨਾ, ਇੱਕ ਤੁਸੀਂ ਹਫ਼ਤੇ 'ਚ ਆਪਣੀ ਡੇਲੀ ਸਰੀਰ ਦੀ ਮਸਾਜ ਕਰਨੀ ਹੈ। ਜੇ ਤੁਹਾਡੀ ਕੋਈ ਮਸਾਜ ਕਰਨ ਵਾਲਾ ਹੈ ਨਹੀਂ ਗਾ ਨਾ, ਤਾਂ ਆਪਣੇ ਨਾਰੀਅਲ ਦੀ ਮਾਲਸ਼ ਆਪਣੇ ਤੇ ਸਰੀਰ ਦੀ ਆਪ ਕਰ ਲਿਆ ਕਰੋ। ਧੁੰਨੀ 'ਚ ਤੇਲ ਜ਼ਰੂਰ ਲਾਇਆ ਕਰੋ। ਇਹ ਚੀਜ਼ਾਂ ਜ਼ਰੂਰ ਧਿਆਨ 'ਚ ਰੱਖਿਓ। ਅਤੇ ਇੱਕ ਇੱਕ ਜੇ ਹੋ ਸਕੇ ਤਾਂ ਜਿਹੜਾ ਆਪਣਾ ਪੇਟ ਹੈ, ਪੇਟ ਨੂੰ ਠੰਡੇ ਪਾਣੀ ਦੀਆਂ ਪੱਟੀਆਂ ਜ਼ਰੂਰ ਕਰਿਆ ਕਰੋ। ਵੀ ਜਿਵੇਂ ਮੋਟੀ ਜਿਹੀ ਪੱਟੀ ਲੈ ਲਿਆ ਕਰੋ, ਜਿਵੇਂ ਆਪਾਂ ਕਹਿੰਦੇ ਨੇ ਵੀ ਖੇਸ ਦੋੜੇ ਵਾਲੀ ਪੱਟੀ, ਉਹ ਮੋਟੀ ਹੁੰਦੀ ਹੈ। ਉਹਨੂੰ ਭਿਉਂ ਕੇ ਉਹਦੀਆਂ ਤਿੰਨ ਚਾਰ ਤਹਿਆਂ ਕਰਕੇ, ਐ ਪਾਣੀ 'ਚ ਭਿਉਂ ਕੇ ਜੇ ਤੇ ਮਾੜਾ ਜਿਹਾ ਨਿਚੋੜ ਕੇ ਉਹਨੂੰ ਐਂ ਪੇਟ 'ਤੇ ਧਰ ਕੇ ਸਿੱਧੇ ਜ਼ਰੂਰ ਪਾਓ। ਠੰਡੀਆਂ ਪੱਟੀਆਂ ਪੇਟ ਨੂੰ ਜ਼ਰੂਰ ਦਿਓ ਜਿਹੜੇ ਪੇਟ ਦੇ ਰੋਗੀ ਆ। ਬਹੁਤ ਤਕੜੀ ਚੀਜ਼ ਹੈ ਇਹ। ਮੈਂ ਆਪ ਆਪਦੇ ਵਰਤੇ ਹੋਏ ਫਾਰਮੂਲੇ ਤੁਹਾਨੂੰ ਦੱਸਦੀ ਹਾਂ ਵੀ ਜਿੰਨਾ ਕਰਕੇ ਮੈਂ ਠੀਕ ਹੋਈ ਹਾਂ। ਮੱਛਰ ਬਹੁਤ ਜ਼ਿਆਦਾ ਹੈ ਜੀ। ਅਤੇ ਬਿਲਕੁਲ ਠੀਕ ਹੋ ਗਈ ਮੈਂ ਇਹ ਕਰਕੇ। ਫਿਰ ਫਿਰ ਨਾਲ ਪੜ੍ਹਨੀ ਬਾਣੀ, ਜਪਜੀ ਸਾਹਿਬ, ਚੌਪਈ ਸਾਹਿਬ ਡੇਲੀ ਕਰਨਾ।
ਨਹਾਤਾ ਜਾਂਦਾ ਨਹੀਂ ਸੀ, ਜ਼ਿਆਦਾ ਬਿਮਾਰ ਸੀਗੀ, ਨਹਾਤਾ ਨਹੀਂ ਸੀ ਮੈਥੋਂ ਜਾਂਦਾ, ਝੂਠ ਨਹੀਂ ਬੋਲਦੀ, ਕਿਉਂਕਿ ਨਹਾਉਣ ਵਾਲਾ ਮੈਨੂੰ ਕੋਈ ਹੈ ਨਹੀਂ ਸੀ, ਬੱਚੇ ਛੋਟੇ ਸੀਗੇ ਅਤੇ ਕਈ ਕਈ ਦਿਨਾਂ ਤੋਂ ਨਹਾਉਂਦੀ ਸੀ। ਅਤੇ ਪਰ ਮੰਜੇ 'ਚ ਪਈ ਹੱਥ ਪੈਰ ਆਪਦੇ ਬੱਚਿਆਂ ਤੋਂ ਐਂ ਪਾਣੀ ਕਰਕੇ, ਬੇਟੀ ਮੇਰੀ ਸਮਝਦਾਰ ਸੀ ਥੋੜ੍ਹੀ ਜਿਹੀ, ਅੱਠ ਨੌ ਸਾਲ ਦੀ ਸੀਗੀ ਵਿਚਾਰੀ, ਉਹ ਮੇਰੇ ਮੂੰਹ 'ਤੇ ਕੱਪੜਾ ਕੁੱਪੜਾ ਮਾਰ ਦਿੰਦੀ, ਕੱਪੜਾ ਚੁੰਨੀ ਦੇ ਦਿੰਦੀ ਅਤੇ ਮੈਂ ਪਈ ਬਾਣੀ ਬਾਣੀ ਨਹੀਂ ਮੈਂ ਛੱਡੀ, ਮੰਜੇ 'ਚ ਪਈ ਨੇ ਵੀ ਬਾਣੀ ਨਹੀਂ ਛੱਡੀ। ਮੈਨੂੰ ਲੱਗਦਾ ਦੋ ਦੋ ਤੋਂ ਢਾਈ ਮਹੀਨੇ ਮੈਂ ਮੰਜੇ 'ਚ ਪਈ ਰਹੀ ਹਾਂ। ਹਾਂ, ਦੋ ਢਾਈ ਮਹੀਨੇ ਮੈਂ ਪਈ ਰਹੀ ਹਾਂ ਲਗਾਤਾਰ ਮੰਜੇ 'ਚ, ਉੱਠਿਆ ਨਹੀਂ ਸੀ ਜਾਂਦਾ, ਤੁਰਿਆ ਨਹੀਂ ਸੀ ਜਾਂਦਾ, ਕਿਉਂਕਿ ਫਲੱਸ ਵਾਲੇ ਵਾਰੀ ਜਾਣਾ ਪੈਂਦਾ ਸੀ। ਖੂਨ ਮੇਰਾ ਖਤਮ ਖਤਮ ਵਾਂਗੂ ਸੀਗਾ, ਕਿਉਂਕਿ ਖੂਨ ਤਾਂ ਫਲੱਸ਼ 'ਚ ਆਉਣਾ ਹੀ ਹਟ ਗਿਆ ਸੀ, ਮੇਰੇ ਤਾਂ ਚਰਬੀ ਆਉਣ ਲੱਗ ਗਈ ਸੀ ਬਹੁਤ ਜ਼ਿਆਦਾ। ਵੀ ਬਿੰਦੇ ਬਿੰਦੇ ਪੇਟ 'ਤੇ ਮਤਲਬ ਜ਼ੋਰ ਪੈਂਦਾ, ਬਿੰਦੇ ਬਿੰਦੇ ਜ਼ੋਰ ਪੈਂਦਾ, ਬਿੰਦੇ ਬਿੰਦੇ ਵੀ ਫਲੱਸ਼ ਜਾਈ ਜਾਂਦੀ। ਬਹੁਤ ਮਾੜੇ ਹਾਲਾਤਾਂ 'ਚੋਂ ਨਿਕਲੀ ਹਾਂ ਵੀਰੇ, ਮੈਨੂੰ ਲੱਗਦਾ ਵੀ ਮੇਰੇ ਜਿੰਨੀ ਅਲਸਰ ਤਾਂ ਕਿਸੇ ਨੂੰ ਹੋਈ ਨਹੀਂ ਹੋਣੀ। ਵੀ ਐਨ ਫਲੱਸ਼ ਦੀ ਜਗ੍ਹਾ 'ਤੇ ਮੇਰੇ ਚਰਬੀ ਹੋਈ ਆਉਣ ਲੱਗ ਗਈ ਸੀ, ਕਿਉਂਕਿ ਖਾਂਦੀ ਮੈਂ ਕੁਛ ਹੈ ਹੀ ਨਹੀਂ ਸੀ। ਮਤਲਬ ਇੱਕ ਤੋਂ ਡੇਢ ਮਹੀਨਾ ਮੈਂ ਇੱਕ ਸਿਓ ਦੀ ਫਾੜੀ 'ਤੇ ਸੀਗੀ। ਮੇਰੀ ਗੁੜੀਆ ਕੱਟ ਕੇ ਇੱਕ ਤੜਕੇ ਫਾੜੀ ਦੇ ਦਿੰਦੀ, ਇੱਕ ਹੱਥ ਨੇ, ਅਤੇ ਰੋਟੀ ਰੂਟੀ ਤਾਂ ਮਤਲਬ ਹੀ ਨਹੀਂ ਸੀ ਵੀ ਕੋਈ ਰੋਟੀ ਚਾਹ ਮੈਂ ਪੀ ਜੂ। ਸੇਬ ਦੀ ਫਾੜੀ ਇੱਕ ਹੱਥ ਨੇ, ਇੱਕ ਤੜਕੇ, ਅਤੇ ਵੱਧ ਤੋਂ ਵੱਧ ਕੋਈ ਪਤਲੀ ਜਿਹੀ ਚਾਹ ਚੂਹ ਕਰਕੇ ਪੀ ਲੈਂਦੀ। ਆਹ ਚੀਜ਼ਾਂ ਮੈਂ ਖਾਂਦੀ ਰਹੀ ਹਾਂ। ਫਿਰ ਮੈਂ ਜਦੋਂ ਠੀਕ ਹੋਣ ਲੱਗ ਗਈ ਸੀ ਮਾੜੀ ਮਾੜੀ, ਫਿਰ ਮੈਂ ਥੋੜ੍ਹਾ ਥੋੜ੍ਹਾ ਕੋਧਰਾ ਖਾਣ ਲੱਗ ਗਈ ਸੀ। ਕੋਧਰੇ 'ਚ ਤਾਕਤ ਵਾਲੀ ਹੁੰਦੀ ਹੈ, ਚੰਗਾ ਹੁੰਦਾ ਸਿਹਤ ਲਈ। ਥੋੜ੍ਹਾ ਜਿਹਾ ਕੋਧਰਾ ਭਿਓ ਦਿੰਦੇ ਅਤੇ ਉਹਨੂੰ ਨੂਣ ਜਿਹਾ ਪਾ ਕੇ ਬਣਾ ਦਿੰਦੀ ਬੇਟੀ ਵਿਚਾਰੀ ਬਹੁਤ ਛੋਟੀ ਸੀ, ਅਤੇ ਗੰਢਾ ਗੁੰਡਾ ਜਿਹਾ ਪਾ ਕੇ ਦੇ ਦਿੰਦੀ। ਐ ਮੈਂ ਹੌਲੀ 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 ਆਪਣੀ ਖੁਰਾਕ 'ਤੇ ਆਈ ਸੀ। ਦੋ ਢਾਈ ਮਹੀਨੇ ਤਾਂ ਮੈਂ ਕੁਛ ਨਹੀਂ ਸੀ ਖਾਧਾ, ਮੰਜੇ 'ਚ ਹੀ ਪਈ ਰਹਿੰਦੀ ਸੀ। ਵਾਲ ਵੂਲ ਮੇਰੇ ਉੱਡ ਗਏ ਸੀ, ਸਿਰਫ ਐਡੇ ਐਡੇ ਵਾਲ ਰਹਿ ਗਏ ਸੀਗੇ। ਅਲਸਰ ਬਿਮਾਰੀ ਇੰਨੀ ਵੱਧ ਗਈ ਸੀ, ਵਾਲ ਨਹੀਂ ਸੀ ਮੇਰੇ ਰਹੇ, ਬਿਲਕੁਲ ਘੋਨੀ ਹੋ ਗਈ ਸੀਗੀ, ਪਿੱਛੇ ਵਾਲ ਜਾਂਦੇ ਨਹੀਂ ਸੀਗੇ, ਬਸ ਐਂ ਰਹਿ ਜਾਂਦੇ ਸੀ ਐਂ ਵੀ। ਹੁਣ ਤਾਂ ਮੇਰੇ ਬਹੁਤ, ਆਹ ਦੇਖੋ, ਵਧੀਆ ਵਾਲ ਹੋ ਗਏ, ਇਹ ਨਾ ਸਮਝ ਲਿਓ। ਆਹ ਦੇਖੋ, ਆਹ ਦੇਖੋ, ਹੁਣ ਤਾਂ ਮੇਰੇ ਸਾਰੇ ਵਾਲ ਆ ਗਏ, ਪਰ ਇਹ ਵਾਲ ਮੇਰੇ ਨਾ ਸਾਰੇ ਉੱਡ ਗਏ ਸੀ ਅਲਸਰ ਕਰਕੇ। ਇੰਚ ਇੰਚ ਦੇ ਵਾਲ ਸੀ ਮੇਰੇ, ਸਾਰੇ ਉੱਡ ਗਏ ਸੀ। ਇਹ ਅਲਸਰ ਹੁੰਦੀ ਹੈ ਵੀਰੇ ਤੇਜ਼ਾਬ ਅਤੇ ਟੈਨਸ਼ਨ ਨਾਲ। ਇੱਕ ਤਾਂ ਤੁਸੀਂ ਟੈਨਸ਼ਨ ਨਹੀਂ ਲੈਣੀ। ਦੇਖ, ਜੇ ਤੁਸੀਂ ਆਪਦਾ ਇਲਾਜ ਕਰਨਾ ਤਾਂ ਦਿਮਾਗ 'ਚੋਂ ਇਹ ਕੀੜਾ ਕੱਢਣਾ ਪਊ ਵੀ ਮੈਨੂੰ ਅਲਸਰ ਹੈ। ਮੇਰੇ ਵਾਂਗੂ ਪਾਗਲ ਬਣ ਜਿਓ, ਰੱਬ ਦੇ ਲੜ ਲੱਗ ਜਿਓ, ਆਪਦੇ ਬਣੇਜ ਰੱਖਿਓ, ਤੁਹਾਡੀ ਅਲਸਰ ਟੁੱਟੂ ਹੀ ਟੁੱਟੂ, ਮੈਥੋਂ ਲਿਖਾ ਲਿਓ। ਇੱਕ ਤਾਂ ਤੁਸੀਂ ਡਰ ਜਾਂਦੇ ਹੋ ਨਾ, ਡਰਦਿਆਂ ਨੂੰ ਹੋਰ ਡਰਾਉਂਦੇ ਆ। ਕਈਆਂ ਦੇ ਸਵਾਲ ਆਉਂਦੇ ਮੇਰੇ ਕੋਲੇ ਆ ਕਿ ਜੀ ਡਾਕਟਰ ਕਹਿੰਦਾ ਜੇ ਤੁਸੀਂ ਚੈੱਕਅਪ ਨਾ ਕਰਵਾਇਆ ਤੇ ਇਹ ਤੋਂ ਕੈਂਸਰ ਬਣ ਜਾਂਦਾ, ਫਲਾਨਾ ਬਣ ਜਾਂਦਾ। ਅੱਛਾ, ਜਿਨ੍ਹਾਂ ਨੂੰ ਕੈਂਸਰ ਹੋ ਜਾਂਦਾ ਉਹਨਾਂ ਨੂੰ ਅਲਸਰ ਹੁੰਦੀ ਹੈ? ਇਹ ਸਭ ਗੱਲਾਂ ਹੁੰਦੀਆਂ ਜੀ। ਕਦੇ ਕਿਸੇ ਬਿਮਾਰੀ ਤੋਂ ਕੋਈ ਬਿਮਾਰੀ ਨਹੀਂ ਬਣਦੀ, ਤਾਂ ਬਹਾਨੇ ਹੁੰਦੇ ਆ ਸਾਰੇ, ਠੀਕ ਆ। ਜਦੋਂ ਕਿਸੇ ਨੂੰ ਕੈਂਸਰ ਹੋਣਾ ਹੁੰਦਾ ਨਾ ਤਾਂ ਪਤਾ ਵੀ ਨਹੀਂ ਲੱਗਦਾ। ਸੋ ਇਹ ਇਹ ਡਰਿਆ ਨਾ ਕਰੋ, ਇਹਨਾਂ ਗੱਲਾਂ ਕਰਕੇ ਤੁਹਾਨੂੰ ਹੀ ਡਰਾ ਦਿੰਦੇ ਆ, ਠੀਕ ਆ। ਇਲਾਜ ਕਰਾਉਣਾ ਆਪਣਾ ਫਰਜ਼ ਹੁੰਦਾ, ਪਰ ਇਹ ਨਹੀਂ ਹੈਗਾ ਵੀ ਡਰੋ।
ਡਰ ਕੇ ਨਾ ਤਾਂ ਕਿਸੇ ਚੀਜ਼ ਦਾ ਹੱਲ ਆ, ਨਾ ਕਦੇ ਹੋਇਆ। ਜਿੰਨਾ ਤੁਸੀਂ ਨਿੱਡਰ ਹੋ ਕੇ ਆਪਦਾ ਇਲਾਜ ਕਰੋਗੇ, ਜਿੰਨੇ ਦਲੇਰ ਹੋ ਕੇ ਆਪਣਾ ਇਲਾਜ ਕਰੋਗੇ, ਉਨੀ ਤੁਹਾਡੀ ਬਿਮਾਰੀ ਜਲਦੀ ਟੁੱਟੂਗੀ। ਇਹ ਮੈਥੋਂ ਲਿਖਾ ਕੇ ਲੈ ਲਿਓ। ਜੇ ਤੁਹਾਡਾ ਅੰਦਰ ਤੁਸੀਂ ਸਟਰੋਂਗ ਕਰ ਲਿਆ ਨਾ, ਮਨ ਸਟਰੋਂਗ ਕਰ ਲਿਆ, ਤੁਸੀਂ ਦਲੇਰ ਹੋ ਗਏ, ਤੁਸੀਂ ਕਿਸੇ ਵੀ ਬਿਮਾਰੀ ਨਾਲ ਲੜ ਸਕਦੇ ਹੋ, ਕਿਸੇ ਵੀ ਹਾਲਾਤਾਂ ਨਾਲ ਲੜ ਸਕਦੇ ਹੋ, ਕਿਸੇ ਵੀ ਹਾਲਾਤਾਂ ਦੇ ਵਿੱਚ ਰਹਿ ਸਕਦੇ ਹੋ, ਜੇ ਤੁਹਾਡਾ ਤੁਸੀਂ ਇੱਥੋਂ ਮਜ਼ਬੂਤ ਹੋ ਗਏ। ਕਿਸੇ ਕੋਲੇ ਤੁਸੀਂ ਦੱਸਣਾ ਨਹੀਂ ਵੀ ਤੁਸੀਂ ਬਿਮਾਰ ਹੋ। ਤੁਹਾਨੂੰ ਕੋਈ ਪੁੱਛ ਲੇ ਵੀ ਤੂੰ ਠੀਕ ਹੈ, ਕਹਦੇ ਭਾਈ ਮੈਂ ਠੀਕ ਹਾਂ। ਤੈਨੂੰ ਅਲਸਰ ਸੀ, ਉਹ ਕਿਵੇਂ? ਹਾਂ ਭਾਈ ਠੀਕ ਹੈ, ਚੜ੍ਹਦੀ ਕਲਾ 'ਚ ਹੈ। ਕਿਸੇ ਨੂੰ ਤੁਸੀਂ ਦੱਸਣਾ ਨਹੀਂ ਵੀ ਤੁਸੀਂ ਬਿਮਾਰ ਹੋ। ਦੇਖੋ, ਦੂਜੇ ਬੰਦੇ ਤੁਹਾਡਾ ਇਲਾਜ ਨਹੀਂ ਕਰਦੇ ਹੁੰਦੇ, ਉਹ ਤੁਹਾਨੂੰ ਜ਼ਿਆਦਾ ਵੀਕ ਕਰਦੇ ਹੁੰਦੇ ਆ। ਉਹਨਾਂ ਨੇ ਤਾਂ ਬਸ ਕਹਿ ਦੇਣਾ ਇਹਦਾ ਫਲਾਣੇ ਥਾਂ ਇਲਾਜ ਆ ਜੀ, ਇਹਦਾ ਧੌਂਕੇ ਥਾਂ ਇਲਾਜ ਆ, ਇੱਥੇ ਧੌਂਕੇ ਦਾ ਥੌਲਾ ਪੈਂਦਾ। ਦੇਖ, ਥੌਲਿਆਂ ਨਾਲ ਵੀਰੇ ਇਹ ਬਿਮਾਰੀਆਂ ਨਹੀਂ ਟੁੱਟਦੀਆਂ, ਥੌਲਿਆਂ ਨਾਲ ਕਦੇ ਕੋਈ ਰੋਗ ਨਹੀਂ ਟੁੱਟਦਾ। ਇਹਨਾਂ ਵਹਿਮਾਂ 'ਚ ਨਾ ਪਿਆ ਕਰੋ, ਰਿਕੁਐਸਟ ਹੈ ਮੇਰੀ। ਬਿਮਾਰੀ ਤੁਹਾਡੀ ਟੁੱਟੂਗੀ ਤੁਹਾਡੇ ਖਾਣ ਪੀਣ ਦਾ ਪਰਹੇਜ਼ ਰੱਖ ਕੇ, ਗੁਰੂ ਮਹਾਰਾਜ ਦੇ ਲੜ ਲੱਗ ਕੇ, ਸਿੱਧੀ ਸਿੱਧੀ ਨੀਤ ਰੱਖ ਕੇ, ਸਿੱਧੀਆਂ ਕਮਾਈਆਂ ਕਰਕੇ। ਅਲਸਰ ਕੋਈ ਵੱਡੀ ਬਿਮਾਰੀ ਨਹੀਂ ਹੈਗੀ, ਐਵੇਂ ਇਹਨੂੰ ਹਊਆ ਨਾ ਬਣਾਓ। ਅਲਸਰ ਹੁੰਦਾ ਕੀ ਹੈ? ਤੁਹਾਡੀਆਂ ਅੰਤੜੀਆਂ 'ਚ ਜ਼ਖਮ ਬਣ ਜਾਂਦੇ ਆ। ਉਹ ਜ਼ਖਮ ਕਿਉਂ ਤੁਹਾਡੇ ਵਾਰ-ਵਾਰ ਬਲੱਡ ਆਉਂਦਾ? ਉਹ ਜਦੋਂ ਆਪਾਂ ਕੁਛ ਨਾ ਕੁਛ ਤਲਿਆ ਫਲਿਆ ਖਾ ਲੈਂਦੇ ਹਾਂ, ਜਾਂ ਕੋਈ ਚੀਜ਼ ਆਪਣੇ ਜ਼ਖਮ 'ਤੇ ਲੜ ਗਈ, ਉਹ ਬੇਈ ਖੁੱਲ੍ਹ ਜਾਂਦੀ ਹੈ ਕਿਤੇ, ਉਹ ਬੇਈ ਭਰ ਜਾਂਦੀ ਹੈ, ਉਦੋਂ ਖੂਨ ਨਹੀਂ ਆਉਂਦਾ। ਜਦੋਂ ਖੁੱਲ੍ਹ ਜਾਂਦੀ ਹੈ, ਫਿਰ ਖੂਨ ਆਉਣਾ ਸ਼ੁਰੂ ਹੋ ਜਾਂਦਾ। ਠੀਕ ਹੈ, ਇਹ ਆਪਣੀ ਅੰਤੜੀ ਦੇ ਵਿੱਚ ਹੀ ਜ਼ਖਮ ਹੁੰਦੇ ਆ, ਇਹਦੇ 'ਚ ਕੋਈ ਐਡੀ ਪ੍ਰੋਬਲਮ ਨਹੀਂ ਹੁੰਦੀ। ਇੱਕ ਤਾਂ ਤੁਸੀਂ ਡੇਲੀ ਹਲਦੀ ਪੀਣੀ ਹੈ। ਇੱਕ ਜਦੋਂ ਸਰਦੀਆਂ ਆ ਗਈਆਂ, ਅੱਸੂ ਜਾਂ ਅੱਸੂ ਦੇ ਮਹੀਨੇ 'ਚ ਕਣਕ ਹਰੀ ਹੋਣ ਲੱਗ ਜਾਂਦੀ ਹੈ, ਤਿੰਨ ਮਹੀਨੇ ਤੁਸੀਂ ਖਾਲੀ ਪੇਟ ਕਣਕ ਦਾ ਜੂਸ ਪੀਣਾ ਹੀ ਪੀਣਾ। ਆਪਦੇ ਏਡੇ ਏਡੇ ਮਿੱਟੀ ਦੇ ਭਾਂਡੇ ਜਿਹੇ ਲਿਆਇਓ, ਉਹਦੇ ਵਿੱਚ ਕਣਕ ਬੀਜ ਲਈ, ਖਾਲੀ ਪੇਟ ਕੁੱਟ ਲਈ, ਕੁੱਟ ਕੇ ਉਹਨੂੰ ਪੀ ਲਿਆ। ਇੰਨਾ ਕੁ ਗਲਾਸ 'ਚ ਇੰਨੀ ਕੁ ਪਾ ਲਈ, ਕੁਛ ਪਾਣੀ ਪਾ ਲਿਆ, ਉਹਨੂੰ ਖਾਲੀ ਪੇਟ ਪੀ ਲਿਆ, ਅੱਧਾ ਪੌਣਾ ਘੰਟਾ ਕੁਛ ਨਹੀਂ ਖਾਣਾ, ਉਹ ਤੋਂ ਬਾਅਦ ਚਾਹ ਪੀਤੀ। ਇਹ ਵਰਤਣਾ। ਇੱਕ ਮੈਂ ਜਿਹੜਾ ਤੁਹਾਨੂੰ ਚੂਰਨ ਦੱਸਿਆ, ਉਹ ਬਣਾ ਕੇ ਖਾਣਾ। ਅਤੇ ਇੱਕ ਕੱਚੀਆਂ ਚੀਜ਼ਾਂ ਨਹੀਂ ਖਾਣੀਆਂ, ਇਕੱਲੇ ਫਰੂਟ ਖਾਣੇ ਆ ਤੁਸੀਂ ਨੇ। ਕੇਲਾ ਖਾ ਸਕਦੇ ਹੋ, ਸੇਬ ਖਾ ਸਕਦੇ ਹੋ, ਠੀਕ ਹੈ, ਪਰ ਖਾਣੀ ਹਰ ਇੱਕ ਚੀਜ਼ ਲਿਮਟ ਦੇ ਵਿੱਚ ਹੈ। ਜਦੋਂ ਤੁਸੀਂ ਮੇਰੇ ਵਾਂਗੂ ਜਮਾਂ ਠੀਕ ਹੋ ਗਏ, ਉਦੋਂ ਜੋ ਮਰਜ਼ੀ ਖਾਇਓ, ਜੋ ਤੁਹਾਡੇ ਦਿਲ 'ਚ ਆਉਂਦਾ। ਓਨਾ ਚਿਰ ਤਲਿਆ ਫਲਿਆ ਛੱਡ ਦਿਓ, ਤਲਿਆ ਫਲਿਆ ਬਿਲਕੁਲ ਛੱਡ ਦਿਓ ਓਨਾ ਚਿਰ। ਮੈਂ ਛੱਡਿਆ ਸੀ, ਅੱਜ ਮੈਂ ਸਭ ਕੁਛ ਖਾਂਦੀ ਹਾਂ, ਕਿਰਪਾ ਗੁਰੂ ਮਹਾਰਾਜ ਦੀ। ਵੀਟ ਗਰਾਸ ਪੀਤਾ, ਗੁਰੂ ਦੇ ਲੜ ਲੱਗਿਆ, ਮਠਿਆਈ ਸਰ ਮੱਸਿਆ ਨਹਾਤੀਆਂ, ਆਪਣਾ ਰੋਗ ਟੁੱਟ ਚੁੱਕਿਆ, ਚਾਰ ਪੰਜ ਸਾਲ ਹੋ ਗਏ, ਆਪਾਂ ਜਮਾਂ ਠੀਕ ਹਾਂ। ਉਦੋਂ ਮੇਰਾ ਕਾਲਾ ਧੂੰਏਂ ਵਰਗਾ ਰੰਗ ਸੀ, ਸਾਰੀ ਮੈਂ ਅਠਾਈ ਉਨੱਤੀ ਕਿੱਲੋ ਦੀ ਰਹਿ ਗਈ ਸੀ ਅਤੇ ਅੱਖਾਂ ਮੇਰੀਆਂ ਵਿੱਚ ਵੜ ਗਈਆਂ ਸੀ। ਕੋਈ ਕਹਿੰਦਾ ਨਹੀਂ ਸੀ ਵੀ ਬਚੂਗੀ, ਪਰ ਮੇਰੇ ਦਿਲ ਨੇ ਨਹੀਂ ਮੈਨੂੰ ਕਿਹਾ ਵੀ ਮੈਂ ਮਰੂੰਗੀ। ਪਤਾ ਨਹੀਂ ਕੀ ਰੱਬ 'ਤੇ ਮੇਰਾ ਐਡਾ ਵਿਸ਼ਵਾਸ ਸੀ, ਮੈਂ ਕਦੇ ਡਰੀ ਨਹੀਂ ਸੀ। ਪਤਾ ਨਹੀਂ ਤਾਂ ਭਾਈ ਹਾਲਾਤ ਚੀਜ਼ ਹੀ ਇਹੋ ਜਿਹੀ ਹੁੰਦੇ ਆ ਵੀ ਤੁਹਾਨੂੰ ਮੌਤ ਨਾਲ ਵੀ ਲੜਨਾ ਸਿਖਾ ਦਿੰਦੇ ਆ। ਪਤਾ ਨਹੀਂ ਤਾਂ ਹਾਲਾਤ ਹੀ ਇੰਨੇ ਮੇਰੇ ਮਾੜੇ ਹੋ ਚੱਲੇ ਸੀ ਵੀ ਨਾ ਮੈਨੂੰ ਕੋਈ ਇਲਾਜ ਦਿਸਦਾ ਸੀ ਵੀ ਮੇਰਾ ਕੋਈ ਇਲਾਜ ਹੋਊਗਾ, ਨਾ ਮੈਨੂੰ ਕੋਈ ਸਹਾਰਾ ਦਿਸਦਾ ਸੀ। ਪਤਾ ਨਹੀਂ ਤਾਂ ਬੇਸਹਾਰਾ ਹੋ ਕੇ ਨਿੱਡਰ ਜਿਹੀ ਹੋ ਗਈ।
ਰੱਬ ਨਾਲ ਹੀ ਲੜੀ ਜਾਂਦੀ, ਰੱਬ ਨਾਲ ਹੀ ਗੱਲਾਂ ਕਰੀ ਜਾਂਦੀ ਭਾਈ। ਉਹ ਫਿਰ ਡਾਢੇ ਨੇ ਬਾਂਹ ਫੜ ਲਈ, ਉਹਨੇ ਕੱਢ ਲਿਆ ਸਾਰੇ ਕਾਸੇ ਚੋਂ, ਬਣਾ ਤੇ ਉਹਨੇ ਬਹਾਨੇ। ਫਿਰ ਵੀਟ ਗਰਾਸ ਵੀ ਦਵਾਈ ਬਣ ਕੇ ਲੱਗ ਗਿਆ। ਸੋ ਮੇਰੀ ਰਿਕੁਐਸਟ ਹੈ ਵੀ ਅਲਸਰ ਤੋਂ ਘਬਰਾਓ ਨਾ, ਅਲਸਰ ਕੋਈ ਵੱਡੀ ਚੀਜ਼ ਨਹੀਂ। ਖਾਣ ਪੀਣ ਨਾਲ, ਸਟ੍ਰੈਸ ਨਾਲ ਨਾ ਇਹ ਪੇਟ ਜ਼ਖਮ ਹੋ ਜਾਂਦੇ ਆ। ਤੇਜ਼ਾਬ ਤੋਂ ਇਹ ਹੋ ਜਾਂਦੀ ਹੈ, ਸਟ੍ਰੈਸ ਤੋਂ ਇਹ ਹੋ ਜਾਂਦੀ ਹੈ। ਇਹਦੇ ਦੋ ਹੀ ਕਾਰਨ ਮੇਨ ਹੈ ਅਲਸਰ ਦੇ, ਹੋਰ ਕੋਈ ਕਾਰਨ ਨਹੀਂ ਅਲਸਰ ਦਾ। ਇਹ ਮੇਰੀਆਂ ਹੰਢਾਈਆਂ ਹੋਈਆਂ ਚੀਜ਼ਾਂ। ਡਰਨਾ ਨਹੀਂ, ਘਬਰਾਉਣਾ ਨਹੀਂ। ਤੁਹਾਨੂੰ ਚਾਹੇ ਕੋਈ ਮਰਜ਼ੀ ਬਿਮਾਰੀ ਲੱਗ ਜਾਏ ਤਾਂ ਡਟ ਕੇ ਮੁਕਾਬਲਾ ਕਰੋ। ਇੱਕ ਦਿਨ ਬਿਮਾਰੀ ਵੀ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਉੱਡ ਜਾਂਦੀ ਹੈ ਵੀ ਇਹ ਤਾਂ ਬੰਦਾ ਢੀਠ ਹੀ ਬੜਾ, ਇਹਨੇ ਤਾਂ ਮੈਨੂੰ ਦਿਲ 'ਤੇ ਨਹੀਂ ਲਾਇਆ। ਕੋਈ ਵੀ ਬਿਮਾਰੀ, ਕੋਈ ਵੀ ਟੈਨਸ਼ਨ ਵਾਲੀ ਗੱਲ, ਕੁਛ ਵੀ ਇੱਥੇ ਦਿਲ 'ਤੇ ਨਹੀਂ ਲਾਉਣਾ, ਮਨ 'ਚ ਹੀ ਰੱਖਣਾ ਬਸ। ਅਤੇ ਆਪਣੇ ਆਪ ਨੂੰ ਬਿਮਾਰ ਨਹੀਂ ਕਹਿਣਾ, ਇਹ ਕਹਿਣਾ ਵੀ ਕੋਈ ਗੱਲ ਨਹੀਂ ਯਾਰ, ਜ਼ਖਮ ਹੀ ਹੋਇਆ ਪੇਟ 'ਚ, ਕਰ ਲਾਂਗੇ ਠੀਕ। ਇਲਾਜ ਇਹ ਚਾਰ ਪੰਜ ਮਹੀਨੇ ਚੱਲੂ ਪੱਕਾ। ਵੀ ਤੁਸੀਂ ਕਹੋ ਹਲਦੀ ਪੀਣੀ ਨਹੀਂ ਛੱਡਣੀ, ਠੀਕ ਹੈ, ਸਭ ਤੋਂ ਚੰਗੀ ਹੈ। ਜਿਹੜਾ ਤੁਹਾਨੂੰ ਚੂਰ ਦੱਸਿਆ ਬਿੱਲ ਪੱਤਰ ਦਾ ਅਤੇ ਸੌਂਫ, ਸੌਂਠ ਅਤੇ ਮਿਸਰੀ ਦਾ, ਉਹ ਖਾਣਾ। ਇੱਕ ਮੈਂ ਤੁਹਾਨੂੰ, ਮੇਰੇ ਦਿਮਾਗ 'ਚੋਂ ਨਿਕਲ ਗਿਆ, ਮੈਂ ਡਾਕਟਰ ਨੂੰ ਸੁਬਾਹ ਪੁੱਛ ਕੇ ਤੁਹਾਨੂੰ ਮੈਸੇਜ 'ਚ ਦੱਸੂੰਗੀ। ਉਹ ਸੀਸੀ ਆ, ਉਹ ਪੇਟ ਲਈ ਬਹੁਤ ਜ਼ਿਆਦਾ ਚੰਗੀ ਹੈ, ਉਹਨੂੰ ਦੋ ਤਿੰਨ ਪੀ ਲਓ ਪੇਟ ਦੇ ਰੋਗੀ, ਬਹੁਤ ਜ਼ਿਆਦਾ ਚੰਗੀ ਚੀਜ਼ ਹੈ। ਅਤੇ ਇੱਕ ਬਣਾ ਕੇ ਰੱਖ ਲਓ ਚੂਰਨ, ਵੀ ਜਦੋਂ ਰੋਟੀ ਖਾਧੀ ਤੁਹਾਨੂੰ ਲੱਗਿਆ ਨਾ ਵੀ ਤੁਸੀਂ, ਕਈਆਂ ਨੂੰ ਹੁੰਦਾ ਵੀ ਅਸੀਂ ਰੋਟੀ ਖਾ ਲਈ, ਸਾਡਾ ਪੇਟ ਔਖਾ ਜਿਹਾ ਹੁੰਦਾ, ਸਾਹ ਔਖਾ ਆਉਂਦਾ, ਹਾਏ ਹਾਏ ਵੀ ਪੇਟ ਹੈਵੀ ਹੈਵੀ ਲੱਗਦਾ, ਉਹਨਾਂ ਵਾਸਤੇ ਮੈਂ ਕੋਈ ਚੂਰਨ ਦੱਸਦੀ ਹਾਂ। ਜਮੈਣ, ਸੌਂਫ ਅਤੇ ਜੀਰਾ ਤਿੰਨੇ ਬਰਾਬਰ ਮਾਤਰਾ ਦੇ ਵਿੱਚ ਲੈ ਕੇ ਨਾ ਇਹਨਾਂ ਨੂੰ ਤਵੇ 'ਤੇ ਤੱਤੇ ਕਰਨਾ, ਭੁੰਨਣਾ ਨਹੀਂ, ਸਿਰਫ ਤੱਤੇ ਕਰਨਾ। ਤੱਤੇ ਕਰਕੇ ਉਹਨਾਂ ਨੂੰ ਹਲਕਾ ਜਿਹਾ ਠੰਡਾ ਜਿਹਾ ਜਦੋਂ ਹੋ ਜਾਣ ਅਤੇ ਉਦੋਂ ਉਹਨਾਂ ਨੂੰ ਪੀਸ ਲਓ। ਜੇ ਤਾਂ ਕੁੰਡੇ 'ਚ ਪੀਸ ਲਓਗੇ, ਕੁੰਡੇ ਘੋਟੇ 'ਚ ਤਾਂ ਬਾਹਲੀ ਚੰਗੀ ਗੱਲ ਆ। ਜੇ ਨਹੀਂ ਪੀਸ ਸਕਦੇ ਤਾਂ ਤੁਸੀਂ ਮਿਕਸੀ ਦੇ ਵਿੱਚ ਵੀ ਥੋੜ੍ਹਾ ਥੋੜ੍ਹਾ ਪ੍ਰੈਸ਼ਰ ਜਿਹਾ ਦੇ ਕੇ ਦੱਬਣਾ, ਇੱਕਦਮ ਜ਼ਿਆਦਾ ਗੇੜੇ ਨਹੀਂ ਦੇਣੇ, ਫਿਰ ਉਹ ਚੀਜ਼ ਦਾ ਨਾ ਤੰਤ ਮਰ ਜਾਂਦਾ। ਵੀ ਐਂ ਥੋੜ੍ਹਾ ਥੋੜ੍ਹਾ ਜਿਹਾ ਐਂ ਜੂਸਰ ਨੂੰ ਪ੍ਰੈਸ਼ ਜਿਹਾ ਕਰਕੇ ਉਹਦਾ ਚੂਰਨ ਬਣਾ ਲਓ। ਚੂਰਨ ਬਣਾ ਕੇ ਉਹਦੇ ਵਿੱਚ ਫਿਰ ਕਾਲਾ ਨਮਕ ਪਾ ਲਓ, ਸਵਾਦ ਅਨੁਸਾਰ ਪਾਉਣਾ, ਵੀ ਉਸ ਨੂੰ ਚਟਪਟਾ ਜਿਹਾ ਲੱਗਣ ਲੱਗ ਜੇ। ਕਿਸੇ ਵੀ ਬੰਦੇ ਨੂੰ ਪੇਟ ਪੇਟ ਫੁੱਲਦਾ, ਤੇਜ਼ਾਬ ਬਣਦਾ ਜਾਂ ਪੇਟ ਨੂੰ ਅਫਾਰਾ ਆਉਂਦਾ, ਕੁਛ ਵੀ ਹੁੰਦਾ, ਰੋਟੀ ਖਾ ਕੇ ਉਹਦਾ ਅੱਧੇ ਤੋਂ ਥੋੜ੍ਹਾ ਜਿਹਾ ਘੱਟ ਚਮਚਾ, ਹਾਂ ਅੱਧੇ ਤੋਂ ਥੋੜ੍ਹਾ ਜਿਹਾ ਘੱਟ ਰੱਖਣਾ ਚਮਚਾ, ਰੋਟੀ ਖਾ ਕੇ ਪੰਜ ਸੱਤ ਮਿੰਟਾਂ ਬਾਅਦ ਲੈ ਲਓ, ਵੇਖਿਓ ਫਿਰ ਤੁਸੀਂ ਫਰਕ ਪੈਂਦਾ। ਬਹੁਤ ਵਧੀਆ ਚੀਜ਼ ਆ। ਕਿਸੇ ਦਾ ਵੀ ਪੇਟ ਜਿਹਾ ਖਰਾਬ ਹੋਵੇ ਹੈ ਨਾ, ਜਾਂ ਜੀਅ ਕੱਚਾ ਹੁੰਦਾ ਵੀ, ਬਸ ਉਹਨੂੰ ਉਹ ਅੱਧਾ ਚਮਚਾ ਦੇ ਦਿਆ ਕਰੋ। ਸਭ ਤੋਂ ਤਕੜਾ ਚੂਰਨ ਉਹ ਘਣੇ ਬਣਾ ਆਪ ਘਰੇ ਬਣਾ ਕੇ ਰੱਖੋ, ਉਦੋਂ ਵੱਡਾ ਕੋਈ ਤਕੜਾ ਚੂਰਨ ਨਹੀਂ ਹੈਗਾ। ਸਭ ਤੋਂ ਪੂਰਾ ਵਧੀਆ ਚੂਰਨ ਉਹ ਇੱਕ ਨੰਬਰ, ਉਹ ਬਣਾ ਕੇ ਰੱਖੋ ਘਰੇ। ਕਿਸੇ ਦਾ ਪੇਟ ਦਾ, ਕਿਸੇ ਨੂੰ ਗੈਸ ਚੜ੍ਹਦੀ ਆ, ਕੁਛ ਵੀ ਆ, ਉਹ ਖਵਾਓ, ਬੰਦਾ ਬਿਲਕੁਲ ਠੀਕ ਹੋ ਜਾਣਾ। ਅਤੇ ਅਲਸਰ ਵਾਲੇ ਉਹ ਘਬਰਾਉਣਾ ਨਹੀਂ, ਅਲਸਰ ਬਹੁਤ ਦੁਨੀਆ ਨੂੰ ਆ, ਹੋਈ ਜਾਂਦੀ ਹੈ, ਠੀਕ ਵੀ ਹੋ ਜਾਂਦੀ ਹੈ। ਇੱਥੇ ਹਰ ਇੱਕ ਚੀਜ਼ ਦਾ ਇਲਾਜ ਹੈ, ਇਕੱਲੀ ਮੌਤ ਨੂੰ ਛੱਡ ਕੇ ਇੱਥੇ ਬੰਦਾ ਹਰ ਇੱਕ ਚੀਜ਼ ਨੂੰ ਹਰਾ ਸਕਦਾ, ਠੀਕ ਹੈ। ਅਤੇ ਆਪਣਾ ਖਿਆਲ ਰੱਖਣਾ, ਖਾਣ ਪੀਣ ਦਾ ਖਿਆਲ ਰੱਖਣਾ, ਥੋੜ੍ਹਾ ਜਿਹਾ ਪਰਹੇਜ਼ ਰੱਖਣਾ, ਕੱਚੀਆਂ ਚੀਜ਼ਾਂ ਨਹੀਂ ਖਾਣੀਆਂ, ਜ਼ੋਰ ਵਾਲਾ ਕੰਮ ਨਾ ਕਰੋ, ਵੀ ਜਿੱਥੇ ਤੁਹਾਡੇ ਪੇਟ ਦਾ ਜ਼ੋਰ ਲੱਗੇ ਉਹ ਕੋਈ ਕੰਮ ਨਾ ਕਰੋ। ਅੰਤੜੀਆਂ ਪਹਿਲਾਂ ਹੀ ਕਮਜ਼ੋਰ ਹੋਈਆਂ ਹੁੰਦੀਆਂ, ਉੱਥੋਂ ਤੁਸੀਂ ਇਹ ਚੀਜ਼ ਸਾਵਧਾਨੀ ਰੱਖਣੀ ਹੈ। ਬਾਹਲਾ ਭਾਰ ਜ਼ੋਰ ਵਾਲਾ ਕੰਮ ਨਾ ਕਰੋ, ਹਲਕੇ ਕੰਮ ਕਰੋ ਵੀ ਪੇਟ ਦਾ ਜ਼ੋਰ ਨਾ ਲੱਗੇ ਤੁਹਾਡੇ ਦਾ, ਠੀਕ ਹੈ।
ਬਸ ਇਹ ਇਹਨਾਂ ਚੀਜ਼ਾਂ ਕਰਕੇ ਮੈਂ ਆਪਦੀ ਅਲਸਰ ਤੋੜੀ ਹੈ। ਅਤੇ ਜਾਂ ਹਲਕਾ ਹਲਕਾ ਯੋਗਾ ਕਰਦੀ ਹੁੰਦੀ ਸੀਗੀ ਪੇਟ ਦਾ, ਸਿਰਫ ਪੇਟ ਦਾ, ਆਹ ਜੋ ਆਹ ਵਾਲਾ ਯੋਗਾ ਐਂ ਬਸ ਹਲਕਾ ਹਲਕਾ ਇਹ ਕਰਦੀ ਹੁੰਦੀ ਸੀ। ਇਹਨਾਂ ਚੀਜ਼ਾਂ ਕਰਕੇ ਮੈਂ ਆਪਣੀ ਅਲਸਰ ਤੋੜੀ ਹੈ, ਸਿਰਫ ਆਹੀ ਚੀਜ਼ਾਂ ਕੀਤੀਆਂ ਮੈਂ। ਅਤੇ ਅੱਜ ਮੈਂ ਸਾਰਾ ਕੁਛ ਖਾਂਦੀ ਹਾਂ, ਵਾਹਿਗੁਰੂ ਦੀ ਮਿਹਰ ਨਾਲ ਤੁਹਾਡੇ ਸਾਹਮਣੇ ਬੈਠੀ ਹਾਂ। ਅਠਾਈ ਉਨੱਤੀ ਕਿਲੋ ਦੀ ਰਹਿ ਗਈ ਸੀ, ਅੱਜ ਫੇਰ ਬਾਹਠ ਕਿਲੋ ਦੀ ਹਾਂ। ਹਾਂ, ਸ਼ੂਗਰ ਮੈਨੂੰ ਹੈਗਾ, ਪਰ ਮੈਂ ਖਾਣ ਪੀਣ 'ਤੇ ਕੰਟਰੋਲ ਰੱਖਦੀ ਹਾਂ, ਜ਼ਿਆਦਾ ਟੈਨਸ਼ਨ ਟੁਨਸ਼ਨ ਨਹੀਂ ਲੈਂਦੀ। ਇਹ ਨਹੀਂ ਹੈਗਾ ਮੈਨੂੰ ਹਾਏ ਸ਼ੂਗਰ ਆ, ਬੂ ਸ਼ੂਗਰ ਆ, ਨਹੀਂ ਮੈਂ ਕਰਦੀ ਕੁਰਦੀ। ਡੋਰਾ ਮੇਰੀਆਂ ਰੱਬ 'ਤੇ ਆ, ਮੇਰੇ ਸਾਰੇ ਪਰਹੇਜ਼ ਰੱਖਣਾ। ਆਪਾਂ ਖੰਡ ਤੋਂ ਬਣੀਆਂ ਚੀਜ਼ਾਂ ਬਿਲਕੁਲ ਨਹੀਂ ਖਾਂਦੇ। ਆਪਦੀ ਚਾਹ ਪੀਂਦੇ ਹਾਂ, ਥੋੜ੍ਹੀ ਜਿਹੀ ਸ਼ੱਕਰ ਪਾ ਕੇ ਪੀਂਦੀ ਹਾਂ ਮੈਂ। ਤਲੀ ਫਲੀ ਚੀਜ਼ ਕਦੇ ਨਾ ਕਦੇ ਖਾ ਲੈਂਦੀ ਹਾਂ, ਝੂਠ ਨਹੀਂ ਤੁਹਾਡੇ ਕੋਲ ਬੋਲਦੀ, ਪਰ ਮਿੱਠੀ ਚੀਜ਼ ਨਹੀਂ ਮੈਂ ਕੋਈ ਵੀ ਖਾਂਦੀ। ਮਿੱਠੀ ਚੀਜ਼ ਮੈਂ ਕੋਈ, ਪਹਿਲੀ ਗੱਲ ਤਾਂ ਕੋਈ ਛੇਤੀ ਆਪਣੇ ਵਿਆਹ ਸ਼ਾਦੀ ਆਉਂਦਾ ਨਹੀਂ। ਵਿਆਹ ਸ਼ਾਦੀ ਦੇ ਵਿੱਚ ਮੈਂ ਸਿਰਫ ਇੱਕ ਪੀਸ ਬਰਫੀ ਦਾ ਖਾਂਦੀ ਹੁੰਦੀ ਹਾਂ, ਵੱਧ ਤੋਂ ਵੱਧ ਇੱਕ ਜਾਂ ਡੇਢ ਪੀਸ ਬਰਫੀ ਦਾ ਖਾ ਲੈਂਦੀ ਹਾਂ। ਮੈਨੂੰ ਇਹ ਹੁੰਦਾ ਵੀ ਉਹਦੇ ਵਿੱਚ ਦੁੱਧ ਹੁੰਦਾ, ਪ੍ਰੋਟੀਨ ਹੁੰਦਾ, ਵੀ ਉਹ ਓਨਾ ਨੁਕਸਾਨ ਨਹੀਂ ਕਰਦਾ। ਉਦੋਂ ਉਦੋਂ ਖਾ ਲੈਂਦੇ ਹਾਂ, ਕਿਤੇ ਕਿਤੇ ਖਾਣ ਨਾਲ ਕੁਛ ਨਹੀਂ ਹੁੰਦਾ। ਬਾਹਲੇ ਮੈਂ ਟੈਨਸ਼ਨ ਵਹਿਮ ਜਿਹੇ ਨਾ ਕਰਿਆ ਕਰੋ। ਬਿਮਾਰੀ ਵੱਧਦੀ ਵਹਿਮਾਂ ਨਾਲ ਆ, ਕੁਛ ਨਹੀਂ ਹੁੰਦਾ ਬੰਦੇ ਨੂੰ, ਕਦੇ ਕੁਛ ਵੀ ਨਹੀਂ ਹੁੰਦਾ। ਰੱਬ 'ਤੇ ਡੋਰਾ ਰੱਖਿਆ ਕਰੋ। ਜਿਹਨੇ ਤੁਹਾਨੂੰ ਜਨਮ ਦਿੱਤਾ ਉਹਨੂੰ ਤੁਹਾਡਾ ਫਿਕਰ ਆ, ਤੁਸੀਂ ਤਾਂ ਊਈਂ ਆਪਦਾ ਫਿਕਰ ਚੱਕੀ ਫਿਰਦੇ ਰਹਿੰਦੇ ਹੋ। ਪਰਮਾਤਮਾ 'ਤੇ ਛੱਡਿਆ ਕਰੋ ਫਿਕਰਾਂ, ਆਪ ਕੰਮ ਕਰਿਆ ਕਰੋ, ਫਿਕਰਾਂ ਰੱਬ 'ਤੇ ਛੱਡਿਆ ਕਰੋ। ਇਹ ਮੇਰੀਆਂ ਗੱਲਾਂ ਲੜ ਬੰਨ੍ਹ ਲਿਓ, ਕਦੇ ਦੁਖੀ ਨਹੀਂ ਹੋਵੋਗੇ। ਹਰ ਇੱਕ ਚੀਜ਼ ਦਾ ਹੱਲ ਹੈ ਇੱਥੇ, ਇਸ ਸੰਸਾਰ 'ਤੇ ਹਰ ਇੱਕ ਚੀਜ਼ ਦਾ ਹੱਲ ਹੈ, ਕਿਉਂਕਿ ਇਸ ਸੰਸਾਰ ਸੰਸਾਰ ਨੂੰ ਸਾਜਣ ਵਾਲਾ ਨਾ ਪਰਮਾਤਮਾ ਆਪ ਹੈ। ਡਰਨਾ ਨਹੀਂ, ਘਬਰਾਉਣਾ ਨਹੀਂ, ਕੁਛ ਵੀ ਹੈ ਡਟ ਕੇ ਮੁਕਾਬਲਾ ਕਰੋ, ਡਟ ਕੇ। ਜਦੋਂ ਤੁਸੀਂ ਕਿਸੇ ਚੀਜ਼ ਮੂਹਰੇ ਅੜ ਜਾਓਗੇ ਨਾ, ਤਾਂ ਮੂਹਰਲੀ ਚੀਜ਼ ਆਪਣੇ ਆਪ ਹੀ ਢਲੀ ਪੈ ਜਾਂਦੀ ਹੈ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖੋ। ਅਲਸਰ ਕੋਈ ਵੱਡੀ ਚੀਜ਼ ਨਹੀਂ, ਬਾਹਲੀ ਟੈਨਸ਼ਨ ਲੈਣ ਦੀ ਲੋੜ ਨਹੀਂ। ਖਾਣ ਪੀਣ ਦਾ ਪਰਹੇਜ਼ ਕਰੋ, ਵੀਟ ਗਰਾਸ ਪੀਓ, ਗੁਰੂ ਮਹਾਰਾਜ ਦੇ ਲੜ ਲੱਗੋ, ਇਹ ਟੁੱਟ ਜਾਣੀ ਹੈ। ਕੋਈ ਵੱਡੀ ਚੀਜ਼ ਨਹੀਂ, ਮੇਰੀ ਟੁੱਟ ਗਈ, ਤੁਹਾਡੀ ਵੀ ਟੁੱਟ ਜੂ, ਤੁਹਾਡੇ ਸਾਹਮਣੇ ਬੈਠੀ ਹਾਂ, ਠੀਕ ਹੈ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹਿ ਹੋਈ ਤਾਂ ਸਤਿ ਸ੍ਰੀ ਅਕਾਲ, ਮਾਫੀ ਮੰਗਦੀ ਹਾਂ ਜੀ। ਅਤੇ ਮੇਰੀ ਗੱਲ ਲੜ ਬੰਨ੍ਹ ਲਓ, ਟੈਨਸ਼ਨ ਟੁਨਸ਼ਨ ਨਹੀਂ ਲੈਣੀ। ਆਪਣੀ ਬਿਮਾਰੀ ਦਾ ਇਲਾਜ ਬਹੁਤ ਸੌਖਾ ਇਹਦਾ, ਅਲਸਰ ਦਾ। ਕੋਈ ਟੈਨਸ਼ਨ ਟੁਨਸ਼ਨ ਨਾ ਕਰੋ, ਮਸਤ ਰਿਹਾ ਕਰੋ, ਕੁਛ ਨਹੀਂ ਹੁੰਦਾ। ਜਿਸ ਡਾਢੇ ਨੇ ਤੁਹਾਨੂੰ ਭੇਜਿਆ ਨਾ, ਉਹਨੇ ਤੁਹਾਨੂੰ ਕੁਛ ਸੋਚ ਕੇ ਭੇਜਿਆ। ਟੈਨਸ਼ਨ ਨਹੀਂ ਲੈਣੀ, ਮਸਤ ਰਹਿਣਾ, ਰੋਗ ਤੁਹਾਡੇ ਟੁੱਟ ਜਾਣਗੇ। ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰਿਆ ਕਰੋ। ਓਕੇ ਜੀ, ਸਤਿ ਸ੍ਰੀ ਅਕਾਲ ਜੀ।